ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੰਦੇ ਹੁਣੇ ਖਬਰ ਮਿਲੀ ਹੈ ਕਿ ਜਿਹੜੇ ਵੀ ਵਾਤਾਵਰਣ ਪ੍ਰੇਮੀ ਸਾਡੇ ਲੋਕ ਸਾਡੇ ਨੌਜਵਾਨ ਵੁੱਢੇ دریا ਦੇ ਗੰਦੇ ਪਾਣੀ ਨੂੰ ਰੋਕਣ ਦੇ ਲਈ ਸਤਲੋਜ ਦੇ ਵਿੱਚ ਪੈਣ ਤੋਂ ਰੋਕਣ ਦੇ ਲਈ ਪ੍ਰੋਟੈਸਟ ਕਰ ਰਹੇ ਨੇ ਲਗਾਤਾਰ ਉਹਨਾਂ ਨੂੰ ਥਾ ਥਾਂ ਦੇ ਉੱਤੇ ਡਿਟੇਨ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੂੰ ਘਰਾਂ ਦੇ ਵਿੱਚ ਔਸਰਸ਼ਟ ਕੀਤਾ ਗਿਆ ਤੇ ਮੈਨੂੰ ਪਤਾ ਲੱਗਿਆ ਕਿ ਲੁਧਿਆਣੇ ਦੇ ਸੀਪੀ ਮਾਨਯੋਗ ਕੁਲਦੀਪ ਸਿੰਘ ਚਾਹਗੀ ਇਹ ਕਹਿ ਰਹੇ ਨੇ ਕਿ ਲੈਂਡ ਆਰਡਰ ਤੋੜਨ ਨਹੀਂ ਦਿੱਤਾ ਜਾਏ ਮੈਂ ਪੁੱਛਣਾ ਚਾਹਣਾ ਸੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹਣਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਲਗਾਤਾਰ ਇਸ ਗਲਤੀ ਦੁਹਾਈ ਦਿੰਨੇ ਹੋ ਕਿ ਕਿਸਾਨਾਂ ਨੇ ਵਾਤਾਵਰਨ ਪਲੂਟ ਕਰਤਾ ਜਦੋਂ ਕਿ ਸਿਰਫ 1% ਪੋਲੂਸ਼ਨ ਕਿਸਾਨਾਂ ਦੇ ਰਾਹੀਂ ਹੁੰਦਾ ਹੈ ਉਹਦੇ ਤੇ ਬਹੁਤ ਦੋਸ਼ਾਈ ਪਾਉਣੇ ਹੋ ਔਰ ਸੀਪੀ ਸਾਹਿਬ ਤੇਰੇ ਨੱਕ ਦੇ ਥੱਲੇ ਜਿੱਥੇ ਤੁਸੀਂ ਬੈਠੇ ਹੋ ਉਸ ਤੋਂ 2 ਕਿਲੋਮੀਟਰ ਦੀ ਦੂਰੀ ਵੀ ਨਹੀਂ ਜਿੱਥੇ ਇਹ ਸਾਰਾ ਲੁਧਿਆਣੇ ਦੀਆਂ ਫੈਕਟਰੀਆਂ ਦਾ ਗੰਦਾ ਪਾਣੀ ਦਬਾਰੇ ਕਰਨਾ ਪੱ ਲਾ ਇਸ ਪਾਣੀ ਨੂੰ ਸਾਡੇ ਸਤਲੁਜ ਦੇ ਪਾਣੀ ਨੂੰ ਲੋਕਾਂ ਨੇ ਜਿਹੜਾ ਪੂਰੀ ਮਾਲਵਾ ਬੈਲਟ ਦੇ ਲੋਕਾਂ ਨੂੰ ਜਿਹੜਾ ਪੀਣਾ ਹੈ ਉਹਨਾਂ ਲੋਕਾਂ ਨੂੰ ਪੀਣ ਲਈ ਗੰਦ ਪਿਆ ਰਹੇ ਆ ਲੋਕ ਜਿਹੜੇ ਉਹਦੋਂ ਤੁਹਾਨੂੰ ਨਹੀਂ ਦੱਸਦਾਗਾ ਵੀ ਇਹ ਇਹ ਲੈਂਡ ਆਰਡਰ ਦਾ ਮਸਲਾ ਬਣੂਗਾ ਕਿਸੇ ਦਿਨ ਲੋਕ ਇਹਦੇ ਤੇ ਖੀਰ ਇੱਕਦਣਾ ਰੌਲਾ ਪਾਉਣਗੇ ਪਿੱਟਣਗੇ ਲੋਕਾਂ ਨੂੰ ਬਿਮਾਰੀਆਂ ਵੰਡ ਰਹੇ ਹੋ ਇਹਦਾ ਮਤਲਬ ਤੁਸੀਂ ਭਾਈਵਾਲ ਹੋ ਇਹਦੇ ਵਿੱਚ ਲੋਕਾਂ ਨੂੰ ਬਿਮਾਰੀਆਂ ਵੰਡਣ ਦੇ ਵਿੱਚ ਔਰੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਇਹਨਾਂ ਜਿਹੜੇ ਨੌਜਵਾਨ ਡੇਟੇਨ ਕੀਤੇ ਇਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਹੈ ਸਰਕਾਰ ਰਿਹਾ ਕਰੇ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੇ ਔਰ ਇਹ ਗੰਦੇ ਪਾਣੀ ਨੂੰ ਪੈਣ ਤੋਂ ਰੋਕਣਾ ਬਚਾਹੀਦਾ ਸਰਕਾਰ ਨੂੰ ਔਰ ਜੇ ਅਜ ਸਰਕਾਰ ਉਹਨਾਂ ਦਾ ਸ਼ੈਲਟਰ ਬਣੀ ਹੋਈ ਹੈ ਇਹਦਾ ਮਤਲਬ ਆ ਕੀ ਨਿਕਲਦਾ ਹੈ ਕਿ ਤੁਸੀਂ ਉਹ ਗੰਦੇ ਪਾਣੀ ਨੂੰ ਪਾਉਣ ਵਾਲਿਆਂ ਦੀ ਮਦਦ ਕਰਕੇ ਰਾਖੀ ਕਰਕੇ ਉਹਨਾਂ ਦੀ ਉਹਨਾਂ ਨੂੰ ਹਲਾਸ਼ੇਰੀ ਦੇ ਰਹੇ ਹੋ ਕਿ ਪਾਣੀ ਨੂੰ ਹੋਰ ਗੰਦਾ ਕਰੋ ਔਰ ਆਪਣੇ ਆਪ ਨੂੰ ਪੰਜਾਬ ਦੇ ਵਾਤਾਵਰਣ ਪ੍ਰੇਮੀਆਂ ਦੀ ਦੋਰ ਦੇ ਉੱਤੇ ਪੇਸ਼ ਕਰਦੇ ਹਾਂ ਔਰ ਇਹ برداشت ਨਹੀਂ ਕੀਤਾ ਜਾ ਸਕਦਾ ਬੇਸ਼ੱਕ ਸਾਡੀ ਜਥੇਬੰਦੀ ਤੇ ਮੇਰਾ ਸਾਰੇ ਦਾ ਸਾਰਾ ਫੋਨ ਇਸ ਵੇਲੇ ਖਨੋਰੀ ਬਾਰਡਰ ਦੇ ਉੱਤੇ ਅਸੀਂ ਕੇਂਦਰ ਦੀਆਂ ਲੜਾਈਆਂ ਨਾਲ ਜੂਝ ਰਹੇ ਹਾਂ ਪਰ ਇਹ ਨਾ ਸੋਚਿਓ ਕਿ ਇਸ ਅੰਦੋਲਨ ਦਾ ਅਸੀਂ ਸਾਥੀ ਨਹੀਂ ਹਾਂ ਅਸੀਂ ਇਸ ਅੰਦੋਲਨ ਦੇ ਸਾਥੀ ਹਾਂ ਅਗਰ ਇਸ ਨੌਜਵਾਨਾਂ ਦੇ ਵਿੱਚੋਂ ਕਿਸੇ ਨੂੰ ਵੀ ਇਸੇ ਤਰ੍ਹਾਂ ਦਾ ਵੀ ਤੁਸੀਂ ਗ੍ਰਿਫਤਾਰ ਕਰਕੇ ਕਿਸੇ ਤਰ੍ਹਾਂ ਦੀ ਕੋਈ ਗਲਤ ਹਰਕਤ ਕਰੋਗੇ ਤਾਂ ਸਾਡੀ ਜਥੇਬੰਦੀਆਂ ਸਾਰਿਆਂ ਦੀਆਂ ਸਾਰੀਆਂ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ ਮੈਦਾਨ 'ਚ ਉਤਰਨਗੀਆਂ ਦੇਖਾਂਗੇ ਫਿਰ ਤੁਸੀਂ ਕੀ ਕਰਦੇ ਹੋ ਤੁਹਾਡੇ ਘਰਾਂ ਦੇ ਘਰਾਓ ਕਰਨੇ ਪੈਣਗੇ ਸਾਨੂੰ ਤੁਸੀਂ ਲੋਕਾਂ ਦਾ ਜਿਹੜਾ ਗੰਦ ਪਾਉਣ ਵਾਲੇ ਲੋਕਾਂ ਦੀ ਸਪੋਰਟ ਕਰਦੇ ਹੋ ਇਹ ਪੰਜਾਬ ਦੀ ਸਰਕਾਰ ਹੈ ਕੋਈ ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਬਹੁਤ-ਬਹੁਤ ਧੰਨਵਾਦ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਤੱਕੜੇ ਹੋ ਕੇ ਹਮਲਾ ਮਾਰੋ ਇਨੂੰ ਰੋਕਣਾ ਚਾਹੀਦਾ ਰੁਕੋ ਇਹਨੂੰ ਮਿਹਰਬਾਨੀ ਸ਼ੁਕਰੀਆ